ਨਵਜੋਤ ਸਿੱਧੂ ਤੇ ਪਤਨੀ ਦੇ ਰਾਹ ਹੋਏ ਵੱਖੋ-ਵੱਖ, ਸਿੱਧੂ ਜੋੜੇ 'ਚ ਬਣੀ ਦੂਰੀ, ਨਵੇਂ ਮੋੜ ਤੇ ਆਣ ਖੜੇ ਹੋਏ ਸਿਆਸੀ ਰਿਸ਼ਤੇ। ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ, ਦੋਵਾਂ ਦੇ ਵਿਚਕਾਰ ਸਿਆਸੀ ਤੌਰ ਦੇ ਉੱਤੇ ਚੀਜ਼ਾਂ ਇੱਕਮਿੱਕ ਨਜ਼ਰ ਨਹੀਂ ਆਉਂਦੀਆਂ। ਕੀ ਦੋਵੇਂ ਹੁਣ ਵੱਖੋ-ਵੱਖ ਸਿਆਸੀ ਰਾਹ ਤੇ ਤੁਰਨ ਦੇ ਲਈ ਤਿਆਰ ਨੇ? ਕੀ ਚੱਲ ਰਿਹਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜ ਜਾਣ। ਮਾਮਲਾ ਬਹੁਤ ਅਹਿਮ ਹੈ। ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ, ਕੀ ਦੋਵਾਂ ਦੇ ਰਾਹ ਵੱਖੋ-ਵੱਖ ਹੋ ਚੁੱਕੇ ਨੇ? ਕੀ ਸਿੱਧੂ ਜੋੜੇ ਦੇ ਵਿੱਚ ਸਿਆਸੀ ਮਤਭੇਦ ਨੇ? ਕੀ ਸਿੱਧੂ ਜੋੜੇ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੀ ਚੱਲ ਰਿਹਾ? ਇਹਦੇ ਬਾਰੇ ਕੁਝ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜੋ ਵੱਖ-ਵੱਖ ਥਾਵੇਂ ਰਿਪੋਰਟ ਹੋ ਰਹੀਆਂ ਨੇ, ਜੋ ਮੀਡੀਆ ਤੇ ਸਿਆਸੀ ਜਿਹੜੇ ਕੋਰੀਡੋਰਸ ਨੇ, ਜਿਹੜੀਆਂ ਰਾਹਦਾਰੀਆਂ ਨੇ, ਜਿਹੜੇ ਲਾਂਘੇ ਨੇ, ਉਹਨਾਂ ਦੇ ਵਿੱਚ ਚੱਲ ਰਹੀਆਂ ਨੇ। ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਦਰਅਸਲ ਡਾਕਟਰ ਨਵਜੋਤ ਕੌਰ ਸਿੱਧੂ ਜਿਵੇਂ ਮੁਖਰ ਹੋ ਕੇ ਬੋਲੇ, ਜਿਵੇਂ ਮੁਖਰ ਹੋ ਕੇ ਉਹਨਾਂ ਨੇ ਕਾਂਗਰਸ ਹਾਈਕਮਾਨ, ਇੱਥੋਂ ਤੱਕ ਕਿ ਰਾਹੁਲ ਗਾਂਧੀ ਦੇ ਉੱਤੇ ਨਿੱਜੀ ਹਮਲਾ ਕੀਤਾ, ਉਹਨਾਂ ਨੂੰ ਪੱਪੂ ਤੱਕ ਕਹਿ ਦਿੱਤਾ ਵਾਲੀ ਸਥਿਤੀ ਬਣੀ। ਇਹ ਚੀਜ਼ਾਂ ਨਿਕਲੀਆਂ ਕਿੱਥੋਂ, ਪਹਿਲਾਂ ਇੱਥੇ ਗੱਲ ਕਰਦੇ ਹਾਂ। ਦਰਅਸਲ ਜੋ ਡਾਕਟਰ ਨਵਜੋਤ ਕੌਰ ਸਿੱਧੂ ਨੇ ਸੀਨੀਅਰ ਕਾਂਗਰਸੀ ਆਗੂ ਦੇ ਕੋਲੇ ਰੁੱਖੜੇ ਰੋਏ, ਜਦੋਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਗਿਆ ਕਿ ਬੀਬਾ ਜੀ ਕੀ ਚੱਕਰ ਕੀ ਹੈ, ਤਾਂ ਉਹਨਾਂ ਨੇ ਕਿਹਾ ਕਿ ਬਈ ਮੈਨੂੰ ਇਹ ਕੰਮ ਹੀ ਨਹੀਂ ਕਰਨ ਦਿੰਦੇ। ਯਾਨੀ ਕਿ ਉਹਨਾਂ ਦਾ ਇਸ਼ਾਰਾ ਜਿਹੜੀ ਸਥਾਪਿਤ ਲੀਡਰਸ਼ਿਪ ਹੈ ਕਾਂਗਰਸ ਦੀ, ਜਿਸ 'ਚ ਰਾਜਾ ਵੜਿੰਗ ਤੇ ਇੱਕ ਮਾਝੇ ਦਾ ਖਾਸ ਆਗੂ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ 2022 ਦੀ ਇਲੈਕਸ਼ਨ ਹਰਾਉਣ ਦੇ ਲਈ ਵਿਕਰਮ ਮਜੀਠੀਆ ਨੂੰ ਵੋਟਾਂ ਪਾਉਂਦਾ ਰਿਹਾ, ਉਹ ਆਗੂ ਤੇ ਹੁਣ ਵੀ ਜਿਹੜਾ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ। ਇਸੇ ਚੱਕਰ 'ਚ ਉਹ ਇਸ ਤਰ੍ਹਾਂ ਨਾਲ ਕਰ ਰਹੇ ਸੀ। ਉਹਨਾਂ ਨੂੰ ਖਾਮੋਸ਼ ਰਹਿਣ ਦੇ ਲਈ, ਠਰਮਾ ਰੱਖਣ ਦੇ ਲਈ ਕਿਹਾ ਗਿਆ ਸੀ, ਪਰ ਜਿਵੇਂ ਭੂਪੇਸ਼ ਬਘੇਲ ਨੇ ਉਹਨਾਂ ਨੂੰ ਪਾਰਟੀ 'ਚੋਂ ਕੱਢਣ ਦਾ ਐਲਾਨ ਕੀਤਾ, ਉਹ ਜਿਹੜੇ ਆ ਉਹ ਮੁਖਰ ਹੋ ਕੇ ਬੋਲਣ ਲੱਗ ਗਏ, ਜਿਹਦਾ ਨੁਕਸਾਨ ਅਲਟੀਮੇਟ ਹੋਇਆ ਕਿ ਕਾਂਗਰਸ ਹਾਈ ਕਮਾਂਡ ਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਸੀ ਉਹ ਟੁੱਟ ਗਈ। ਪਰ ਇਸ ਸਭ ਕਾਸੇ ਦੇ ਵਿਚਕਾਰ ਨਵਜੋਤ ਸਿੰਘ ਸਿੱਧੂ ਕਿੱਥੇ ਨੇ? ਨਵਜੋਤ ਸਿੰਘ ਸਿੱਧੂ ਕੀ ਕਰ ਰਹੇ ਨੇ? ਕੀ ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਹੀ ਰਹਿਣਗੇ ਤੇ ਬੀਬਾ ਜੀ ਆਪਣਾ ਕੋਈ ਹੋਰ ਸਿਆਸੀ ਰਾਹ ਤਲਾਸ਼ਣ ਦੀ ਕੋਸ਼ਿਸ਼ ਦੇ ਵਿੱਚ ਨੇ? ਚਰਚਾਵਾਂ ਬਹੁਤ ਨੇ। ਚਰਚਾਵਾਂ ਇਹ ਵੀ ਨੇ ਕਿ ਨਵਜੋਤ ਸਿੰਘ ਸਿੱਧੂ ਰਾਜ ਸਭਾ ਜਾਣਗੇ, ਕੇਂਦਰੀ ਮੰਤਰੀ ਬਣਨਗੇ ਤੇ ਬੀਬਾ ਜੀ ਅੰਮ੍ਰਿਤਸਰ ਈਸਟ ਤੋਂ ਵਿਧਾਨ ਸਭਾ ਦੀ ਚੋਣ ਲੜਨਗੇ, ਅੰਮ੍ਰਿਤਸਰ ਪੂਰਬੀ ਤੋਂ। ਇਸੇ ਵਿਚਕਾਰ ਨਵਜੋਤ ਸਿੰਘ ਸਿੱਧੂ ਦੀ ਲਗਾਤਾਰ ਖਾਮੋਸ਼ੀ ਜਿਹੜੀ ਹੈ ਉਹ ਬਹੁਤ ਸਾਰੀਆਂ ਉਲਝਣਾਂ ਪੈਦਾ ਕਰ ਰਹੀ ਹੈ। ਇੱਕ ਪਾਸੇ ਉਹਨਾਂ ਦੀ ਧਰਮ ਪਤਨੀ ਨੂੰ ਪਾਰਟੀ ਚੋਂ ਕੱਢਿਆ ਗਿਆ ਹੋਵੇ ਤੇ ਉਹ ਚੁੱਪ ਨੇ, ਉਹ ਕੁਛ ਨਹੀਂ ਬੋਲ ਰਹੇ, ਤੇ ਇਸ ਤੋਂ ਕਈ ਤਰ੍ਹਾਂ ਦੇ ਅੰਦਾਜ਼ੇ ਲਾਏ ਜਾ ਰਹੇ ਨੇ। ਕੁਝ ਅੰਦਾਜ਼ੇ ਇਹ ਨੇ ਕਿ ਸਿੱਧੂ ਜੋੜੇ ਦੇ ਹੁਣ ਰਾਹ ਵੱਖੋ ਵੱਖ ਨੇ, ਬੀਬਾ ਜੀ ਕਿਸੇ ਹੋਰ ਪਾਰਟੀ 'ਚ ਚਲੇ ਜਾਣ ਹੋਰ ਪਾਰਟੀ 'ਚ ਚਲੇ ਜਾਣ, ਈਵਨ ਕਿ ਭਾਜਪਾ ਜਾਣ, ਆਪਾਂ ਗੱਲ ਹੀ ਕਰਕੇ ਹਟੇ ਹਾਂ, ਜਾਂ ਕਿਤੇ ਚਲੇ ਜਾਣ, ਨਵਜੋਤ ਸਿੰਘ ਸਿੱਧੂ ਇਸੇ ਤਰ੍ਹਾਂ ਨਾਲ ਕਾਂਗਰਸ ਨਾ ਛੱਡਣਗੇ ਨਾ ਵਿੱਚ ਰਹਿਣਗੇ, ਯਾਨੀ ਕਿ ਕਾਂਗਰਸ ਛੱਡਣੀ ਵੀ ਨਹੀਂ, ਐਕਟਿਵ ਵੀ ਨਹੀਂ ਹੋਣਾ ਵਾਲੀ ਸਥਿਤੀ ਦੇ ਵਿੱਚ ਰਹਿਣਗੇ। ਮਸਲਾ ਇਹ ਹੈ ਕਿ ਪੰਜਾਬ ਦੀ ਸਿਆਸਤ ਸਿੱਧੂ ਜੋੜਾ ਇੱਕ ਵਾਰ ਫਿਰ ਸੁਰਖੀਆਂ ਬਟੋਰ ਰਿਹਾ। ਨਾਮ ਵੀ ਦੋਵਾਂ ਦਾ ਇੱਕ ਹੈ, ਰਿਸ਼ਤਾ ਵੀ ਪਤੀ ਪਤਨੀ ਵਾਲਾ ਇੱਕ ਹੈ, ਸ਼ਹਿਰੋਂ ਵੀ ਇੱਕੋ ਦੇ ਰਹਿਣ ਵਾਲੇ ਆ, ਪਟਿਆਲੇ ਦੇ ਘਰ ਵੀ ਇੱਕ ਹੈ, ਪਰ ਹੁਣ ਜਨਤਕ ਤੌਰ ਤੇ ਸਿਆਸੀ ਰਾਹ ਵੱਖ-ਵੱਖ ਨਜ਼ਰ ਆਉਂਦੇ ਨੇ। ਕੋਈ ਸਿਆਸੀ ਟੇਵਾ ਲਾ ਰਿਹਾ ਹੈ ਕਿ ਡਾਕਟਰ ਨਵਜੋਤ ਕੌਰ ਸਿੱਧੂ ਦੇਰ ਸਵੇਰ ਭਾਜਪਾ ਦਾ ਪੱਲਾ ਫੜਨਗੇ, ਕੋਈ ਆਖ ਰਿਹਾ ਕਿ ਇਹ ਤਾਂ ਸਿੰਘ ਬਨਾਮ ਕੌਰ ਦੀ ਸਿਆਸਤ ਦੇ ਵਿੱਚ ਕਹਾਣੀ ਜਾ ਤੁਰੀ ਹੈ। ਦੋਵੇਂ ਨਵਜੋਤ ਸਿੰਘ ਸਿੱਧੂ ਵਜੋਂ ਮਸ਼ਹੂਰ ਨੇ, ਪਰ ਸਿਰਫ ਫਰਕ ਹੈ ਜਿਹੜਾ ਦੋਵਾਂ ਦੇ ਵਿਚਕਾਰ ਸਿੰਘ ਤੇ ਕੌਰ ਦਾ ਹੀ ਹੈ। ਅੰਦਰੂਨੀ ਜੁਗਲਬੰਦੀ ਦਾ ਵੀ ਜਾਪਦਾ ਹੈ। ਸਾਬਕਾ ਵਿਧਾਇਕਾ ਬੀਬਾ ਨਵਜੋਤ ਕੌਰ ਸਿੱਧੂ ਨੂੰ ਕਾਂਗਰਸੀ ਆਗੂ ਰਾਹੁਲ ਗਾਂਧੀ ਨੂੰ ਪੱਪੂ ਦੱਸਦਾ ਹੈ, ਜਦਕਿ ਪਤੀ ਨਵਜੋਤ ਸਿੰਘ ਸਿੱਧੂ ਨੂੰ ਰਾਹੁਲ ਗਾਂਧੀ ਚੋਂ ਸਿਆਸੀ ਗੁਰੂ ਨਜ਼ਰ ਆਉਂਦੇ ਨੇ। ਨਵਜੋਤ ਸਿੰਘ ਸਿੱਧੂ ਅਕਸਰ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਨੂੰ ਆਪਣੇ ਗੁਰੂ ਤੇ ਮਾਰਗਦਰਸ਼ਕ ਆਖਦੇ ਨੇ, ਜਦਕਿ ਡਾਕਟਰ ਨਵਜੋਤ ਕੌਰ ਸਿੱਧੂ ਨੇ ਪੰਜਾਬ ਦਾ ਮੁੱਖ ਮੰਤਰੀ ਬਣਨ ਲਈ 500 ਕਰੋੜ ਦਾ ਸੂਟਕੇਸ ਜ਼ਰੂਰੀ ਹੋਣ ਦਾ ਬਿਆਨ ਦਾਗਿਆ ਤਾਂ ਕਾਂਗਰਸ ਨੇ ਇਹ ਸੂਟਕੇਸ ਪਹਾੜ ਵਾਂਗ ਡਿੱਗਿਆ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨਵਜੋਤ ਕੌਰ ਸਿੱਧੂ ਨੂੰ ਸਿਆਸੀ ਸੂਟਕੇਸ ਖੋਲ੍ਹਣ ਤੋਂ ਪਹਿਲਾਂ ਹੀ ਪਾਰਟੀ 'ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਪਰ ਹੁਣ ਜੋ ਚੀਜ਼ਾਂ ਚੱਲ ਰਹੀਆਂ ਨੇ ਉੱਤੇ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੀ ਪਤਨੀ ਵੱਲੋਂ ਕਾਂਗਰਸ ਤੇ ਕੀਤੇ ਜਾ ਰਹੇ ਸ਼ਬਦੀ ਹਮਲਿਆਂ ਤੇ ਚੁੱਪ ਵੱਟੀ ਹੋਈ ਹੈ, ਨਾ ਹਾਂ ਕਰਦੇ ਨੇ ਨਾ ਨਾ ਕਰਦੇ ਨੇ, ਜਿਸ ਤੋਂ ਬਾਅਦ ਸਿਆਸੀ ਮਾਹਰ ਜਾਂ ਸਿਆਸਤ ਨੂੰ ਸਮਝਣ ਵਾਲੇ ਲੋਕ ਇਹ ਵਿਸ਼ਲੇਸ਼ਣ ਕਰ ਰਹੇ ਨੇ, ਅਧਿਐਨ ਕਰ ਰਹੇ ਨੇ, ਕਹਿ ਰਹੇ ਨੇ, ਟਿੱਪਣੀ ਕਰ ਰਹੇ ਨੇ ਕਿ ਡਾਕਟਰ ਨਵਜੋਤ ਕੌਰ ਸਿੱਧੂ ਆਪਣੇ ਪਤੀ ਵਾਲੀ ਤਰਜ਼ ਤੇ ਸਿਆਸੀ ਹੱਲੇ ਬੋਲ ਰਹੇ ਨੇ। ਜਦੋਂ ਨਵਜੋਤ ਸਿੰਘ ਸਿੱਧੂ ਸਿਆਸਤ 'ਚ ਸਰਗਰਮ ਸਨ ਤਾਂ ਉਹ ਸਿਆਸੀ ਛੱਕੇ ਲਾਉਣ ਤੋਂ ਖੁੰਝਦੇ ਨਹੀਂ ਸਨ। ਉਸ ਵਕਤ ਡਾਕਟਰ ਨਵਜੋਤ ਕੌਰ ਸਿੱਧੂ ਚੁੱਪ ਰਹਿੰਦੇ ਸਨ। ਹੁਣ ਪਤਨੀ ਚੁੱਪ ਹੈ, ਪਤੀ ਚੁੱਪ ਹੈ ਤੇ ਪਤਨੀ ਕਾਂਗਰਸ ਤੇ ਸ਼ਬਦੀ ਹਮਲੇ ਕਰ ਰਹੀ ਹੈ। ਕੁਝ ਵੀ ਹੋਵੇ, ਸਿੱਧੂ ਜੋੜੇ ਨੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਹੁਣ ਇਹਦੇ ਵਿੱਚ ਕਈ ਚੀਜ਼ਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇਗੀਆਂ। ਪਹਿਲੀ ਗੱਲ ਇਹ ਹੈ ਕਿ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਕਈ ਕਾਂਗਰਸੀਆਂ ਨੇ ਸਮਝਾਇਆ ਕਿ ਬੀਬਾ ਜੀ ਤੁਸੀਂ ਪ੍ਰਵੋਕ ਨਾ ਹੋਇਓ, ਤੁਸੀਂ ਉਤੇਜਿਤ ਨਾ ਹੋਇਓ, ਇਹ ਤੁਹਾਨੂੰ ਉਤੇਜਿਤ ਕਰੇਗਾ ਦੂਜਾ ਧੜਾ, ਤੁਸੀਂ ਚੁੱਪ ਕਰਕੇ ਦੜ ਵੱਟਿਓ, ਕੋਈ 5-7 ਦਿਨ ਕਿਸੇ ਪਹਾੜਾਂ ਪਹੂੜਾਂ ਤੇ ਜਾ ਕੇ ਕੋਈ ਗੁਰੂ ਮਹਾਰਾਜ ਦੇ ਦਰਸ਼ਨ ਕਰ ਆਓ, ਕਿਤੇ ਜਾ ਆਓ, ਤੁਸੀਂ ਸਾਈਡ ਤੇ ਹੋ ਜਾਓ, ਆਪਾਂ ਮਾਮਲਾ ਸੈੱਟ ਕਰ ਲਾਂਗੇ। ਪਰ ਨਹੀਂ ਹਟੇ, ਨਾ ਉਹ ਹਟੇ ਨਾ ਬੀਬਾ ਜੀ ਤੋਂ ਚੁੱਪ ਰਿਹਾ ਗਿਆ। ਨਵਜੋਤ ਸਿੰਘ ਸਿੱਧੂ ਦਾ ਜਿਹੜਾ ਧੜਾ ਆ ਉਹ ਵੀ ਇਸ ਵੇਲੇ ਨਿਰਾਸ਼ਾ ਦੇ ਆਲਮ 'ਚ ਹੈ ਤੇ ਉਹ ਲਗਭਗ ਕਿਹਾ ਜਾ ਰਿਹਾ ਕਿ ਉਹ ਇੱਕ ਵੱਡੇ ਸਿਆਸੀ ਆਗੂ ਦੇ ਨਾਲ ਤੁਰਨ ਦੇ ਲਈ ਤਿਆਰ ਹੋ ਚੁੱਕਿਆ ਹੈ ਤੇ ਉਹ ਉਸੇ ਧੜੇ ਦੇ ਉਸ ਪਾਸੇ ਹੀ ਜਾਊਗਾ ਤੇ ਉਹਨਾਂ ਦੀ ਲਗਾਤਾਰ ਕੋਸ਼ਿਸ਼ ਵੀ ਇਹੀ ਹੈ।
ਮਾਮਲਾ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਕੀ ਹੁਣ ਕਾਂਗਰਸ 'ਚ ਹੀ ਰਹਿਣਗੇ ਤੇ ਬੀਬਾ ਜੀ ਭਾਜਪਾ 'ਚ ਚਲੇ ਜਾਣਗੇ, ਜਾਂ ਜਿਹੜਾ ਦੋਵੇਂ ਜਾਣੇ ਜਿਹੜੇ ਆ ਉਹ ਇਸੇ ਤਰ੍ਹਾਂ ਨਾਲ ਹੀ ਖੇਡਦੇ ਰਹਿਣਗੇ ਕਿ ਨਵਜੋਤ ਸਿੰਘ ਸਿੱਧੂ, ਕੀ ਪਤਾ ਅੰਦਰ ਖਾਤੇ ਨਵਜੋਤ ਸਿੰਘ ਸਿੱਧੂ ਕਹਿ ਦਿੰਦੇ ਨੇ ਕਿ ਮੈਂ ਤਾਂ ਕੁਝ ਕਹਿ ਨਹੀਂ ਸਕਦਾ, ਤੂੰ ਹੀ ਕਹਿ ਦੇ ਵਾਲੀ ਸਥਿਤੀ ਹੋਵੇ, ਪਰ ਲੱਗਦਾ ਇੰਜ ਨਹੀਂ ਹੈ। ਨਵਜੋਤ ਸਿੰਘ ਸਿੱਧੂ ਦੇ ਨੇੜੇ ਰਹੇ, ਉਹਨਾਂ ਦੇ ਸਿਆਸੀ ਸਲਾਹਕਾਰ ਵਜੋਂ ਕੰਮ ਕਰ ਚੁੱਕੇ ਮਾਲਵਿੰਦਰ ਸਿੰਘ ਮਾਲੀ। ਮਾਲਵਿੰਦਰ ਸਿੰਘ ਮਾਲੀ ਕਹਿੰਦੇ ਕਿ ਉਹਨਾਂ ਦਾ ਨਵਜੋਤ ਸਿੰਘ ਸਿੱਧੂ ਦੇ ਨਾਲ ਉਹਨਾਂ ਦੀ ਇਸ ਬਾਬਤ ਗੱਲ ਹੋਈ ਸੀ ਤੇ ਉਹ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਸਾਡੇ ਸਿਆਸੀ ਤੌਰ ਤੇ ਅਸੀਂ ਦੋਵਾਂ ਨੂੰ ਛੂਟ ਦਿੱਤੀ ਹੋਈ ਹੈ ਕਿ ਜਿਹਨੂੰ ਜਿਵੇਂ ਦੀ ਸਿਆਸਤ ਪਸੰਦ ਹੈ ਉਵੇਂ ਦੀ ਕਰੇ, ਅਸੀਂ ਇੱਕ ਦੂਜੇ ਦੀ ਸਿਆਸਤ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ। ਫਿਰ ਇਸ ਤੋਂ ਇਹੀ ਅਕਸ ਕੱਢਿਆ ਜਾ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ 'ਚ ਉਵੇਂ ਹੀ ਰਹਿਣਗੇ ਜਿਵੇਂ ਸਨ, ਬੀਬਾ ਜੀ ਕੋਈ ਆਪਣਾ ਹੋਰ ਰਾਹ ਤਲਾਸ਼ਣਗੇ, ਜਾਂ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਵਾਪਸ ਮਨਾ ਲਿਆਉਣਗੇ, ਮਾਫੀਆਂ ਮੂਫੀਆਂ ਜਾਂ ਜੋ ਵੀ ਮਸਲੇ ਹੁੰਦੇ ਨੇ ਸੈਟਲ ਕਰ ਲਏ ਜਾਣਗੇ, ਜਾਂ ਹੁਣ ਦੋਵੇਂ ਜੋੜੀ, ਸਿੱਧੂ ਜੋੜੀ ਦੇ ਵਿੱਚ ਸਿਆਸੀ ਤੌਰ ਤੇ ਇੱਕ ਸੱਜੇ ਚੱਲੂਗਾ, ਇੱਕ ਖੱਬੇ ਚੱਲੂਗਾ ਵਾਲੀ ਸਥਿਤੀ ਪੈਦਾ ਹੋ ਚੁੱਕੀ ਹੈ। ਫਿਲਹਾਲ ਦੀ ਘੜੀ ਇਹੀ ਨਜ਼ਰ ਆਉਂਦਾ ਕਿ ਦੋਵਾਂ ਦੇ ਸਿਆਸੀ ਰਾਹ ਜਿਹੜੇ ਆ ਉਹ ਇੱਕ ਨਹੀਂ ਹਨ। ਵੈਸੇ ਉਹਨਾਂ ਦੇ ਨਿੱਜੀ ਜੀਵਨ ਤੇ ਕੋਈ ਟਿੱਪਣੀ ਨਹੀਂ ਕਰਦੇ, ਉਹਨਾਂ ਦਾ ਬਹੁਤ ਖੁਸ਼ਹਾਲ ਜੀਵਨ ਹੈ। ਡਾਕਟਰ ਨਵਜੋਤ ਕੌਰ ਸਿੱਧੂ ਜਦੋਂ ਇੱਕ ਭਾਰੀ ਮੁਸੀਬਤ 'ਚ ਸੀ ਤਾਂ ਨਵਜੋਤ ਸਿੰਘ ਸਿੱਧੂ ਨੇ ਉਹਨਾਂ ਦਾ ਇੱਕ ਪਰਛਾਵੇਂ ਦੇ ਵਾਂਗੂ ਸਾਥ ਦਿੱਤਾ ਤੇ ਅੱਜ ਉਹ ਤੰਦਰੁਸਤ ਨੇ, ਸਾਰਿਆਂ ਦੇ ਵਿੱਚ ਨੇ, ਹੱਸਦੇ ਖੇਡਦੇ ਨੇ, ਸਿਆਸੀ ਬਿਆਨਬਾਜ਼ੀ ਤੇ ਹੱਲੇ ਵੀ ਬੋਲ ਰਹੇ ਨੇਗੇ। ਉਹਨਾਂ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਹੀ ਕਾਮਨਾ ਆ। ਤੇ ਪਰ ਸਿਆਸੀ ਤੌਰ ਤੇ ਦੋਵੇਂ ਹੁਣ ਮੈਨੂੰ ਲੱਗਦਾ ਕਿ ਇੱਕ ਪਿੱਚ ਤੇ ਨਜ਼ਰ ਨਹੀਂ ਆਉਣਗੇ ਜੇ ਸਥਿਤੀਆਂ ਐਵੇਂ ਹੀ ਰਹੀਆਂ। ਹਾਂ, ਨਵਜੋਤ ਸਿੰਘ ਸਿੱਧੂ ਨੂੰ ਜਿਹੜੀ ਰਾਜ ਸਭਾ ਭੇਜਣ ਵਾਲੀ ਗੱਲ ਚੱਲਦੀ ਹੈ, ਫਿਰ ਸ਼ਾਇਦ ਇੱਕ ਪਿੱਚ ਤੇ ਨਜ਼ਰ ਆ ਜਾਣ।